ਇਤਨਾ ਕੁ ਆ ਜਾਏ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠਾ। ਕ੍ਰੋਧ ਅਨਰਥਨ ਮੂਲ।
ਹੁਣ ਕਵੀ ਜੀ ਨਾ ਕ੍ਰੋਧ ਬਾਰੇ ਦੱਸਦੇ ਆ, ਕਹਿੰਦੇ ਜਿਹੜਾ ਕ੍ਰੋਧ ਹੈ ਨਾ, ਅਨਰਥਨ, ਲੜਾਈ ਝਗੜੇ ਕਲੇਸ਼ਾਂ ਦੇ ਮੂਲ ਮੁੱਢ ਹੈ।
ਕ੍ਰੋਧ ਜਨਮ ਅਰ ਮਰਨ ਦੈ।
ਜਿਹੜਾ ਕ੍ਰੋਧ ਹੈ, ਜੰਮਣ ਤੇ ਮਰਨ ਦਿੰਦਾ ਹੈ।
ਕ੍ਰੋਧ ਧਰਮ ਨਿਰਮੂਲ।
ਜਿਹੜਾ ਕ੍ਰੋਧ ਹੈ, ਧਰਮ ਨੂੰ ਜੜ੍ਹਾਂ ਤੋਂ ਰਹਿਤ ਕਰ ਦਿੰਦਾ, ਧਰਮ ਨੂੰ ਨਾਸ ਕਰ ਦਿੰਦਾ। ਜਿਵੇਂ ਆਰੰਭ 'ਚ ਵੀ ਕਿਹਾ ਸੀ ਨਾ, ਧਰਮ ਕ੍ਰੋਧ ਕਰ ਹੋਤ ਬਿਭੰਗਾ। ਅੱਗੇ।
ਤਾ ਤੇ ਕ੍ਰੋਧ ਤਿਆਗ ਸੁਭ।
ਇਸ ਵਾਸਤੇ ਕ੍ਰੋਧ ਨੂੰ ਛੱਡਣਾ ਹੀ ਚੰਗਾ ਹੈ।
ਦੋਹਰਾ। ਕਾਲ ਕੂਟ ਅਰ ਕ੍ਰੋਧ ਮੈਂ।
ਹੁਣ ਕਵੀ ਜੀ ਦੱਸਦੇ ਆ ਕਿ ਕ੍ਰੋਧ ਵਿੱਚ ਤੇ ਜ਼ਹਿਰ 'ਚ ਫਰਕ ਕੀ ਹੈ। ਜਿਹੜਾ ਕ੍ਰੋਧ ਤੇ ਜ਼ਹਿਰ ਹੈ, ਇਹਨਾਂ ਦੇ ਵਿੱਚ
ਵੱਡੋ ਅੰਤਰੋ ਆਹੀ।
ਬਹੁਤ ਵੱਡਾ ਫਰਕ ਹੈ, ਦੋਵਾਂ ਵਿੱਚ ਬਹੁਤ ਵੱਡਾ ਅੰਤਰ ਹੈ।
ਕ੍ਰੋਧ ਨਿਜਾਸਰੈ ਕੋ ਦਹੈ।
ਜਿਹੜਾ ਕ੍ਰੋਧ ਹੈ, ਆਪਣੇ ਆਸਰੇ ਨੂੰ, ਭਾਵ ਮਨ ਬੁੱਧੀ ਨੂੰ, ਸਰੀਰ ਨੂੰ ਸਾੜਦਾ ਹੀ ਰਹਿੰਦਾ ਅੰਦਰੋਂ ਅੰਦਰ, ਕਿਉਂਕਿ ਇਹ ਸਰੀਰ ਦੇ ਵਿੱਚ ਰਹਿੰਦਾ ਨਾ, ਮਨ ਦੇ ਵਿੱਚ ਕ੍ਰੋਧ ਰਹਿੰਦਾ। ਜਦੋਂ ਗੁੱਸਾ ਚੜ੍ਹਿਆ ਹੁੰਦਾ, ਭਾਵੇਂ ਦੂਜੇ ਨੂੰ ਕੁਛ ਨਾ ਕਹਵੇ ਮੂੰਹੋਂ ਤੇ, ਪਰ ਅੰਦਰੋਂ ਅੰਦਰ ਹੀ ਕ੍ਰੋਧ ਜਿਹੜਾ ਸੜਦਾ ਹੈ, ਆਪਣੇ ਆਸਰੇ ਨੂੰ ਇਹ ਸਾੜਦਾ ਹੈ ਕ੍ਰੋਧ।
ਵਿਖ ਨਹਿ ਸੁਆਸਰੈ ਦਾਹੀ।
ਤੇ ਜਿਹੜਾ ਵਿਖ ਜ਼ਹਿਰ ਹੈ, ਆਪਣੇ ਆਸਰੇ ਨੂੰ ਨਹੀਂ ਸਾੜਦਾ, ਭਾਵ ਸੀਸੀ ਨੂੰ ਨਹੀਂ ਸਾੜਦਾ। ਜੇ ਸੀਸੀ ਵਿੱਚ ਰੱਖਿਆ ਨਾ, ਭਾਵੇਂ ਸਾਲ ਪਿਆ ਰਵੇ, 2 ਸਾਲ ਪਿਆ ਰਵੇ, ਸੀਸੀ ਨੂੰ ਕੁਛ ਨਹੀਂ ਹੁੰਦਾ, ਬੋਤਲ ਨੂੰ ਕੁਛ ਨਹੀਂ ਹੁੰਦਾ। ਪਰ ਜਿਸ ਹਿਰਦੇ ਵਿੱਚ ਕ੍ਰੋਧ ਬਹੁਤ ਜ਼ਿਆਦਾ ਹੈ, ਉਹ ਸੜਦਾ ਰਹਿੰਦਾ, ਸੜਦਾ ਰਹਿੰਦਾ। ਇਸੇ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, "ਤਿਨਾ ਪਾਸ ਦੁਆਸ ਨ ਭਿੱਟੀਐ, ਜਿਨ ਅੰਤਰ ਕ੍ਰੋਧ ਚੰਡਾਲ।"
ਦੋ।